ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸਾਧ ਸੰਗਤ ਜੀ, ਜਿਵੇਂ ਆਪਾਂ ਸਾਰੇ ਭੈਣ ਭਰਾ ਹੀ ਜਾਣਦੇ ਆ ਕਿ ਕੱਲ ਨੂੰ ਨਵਾਂ ਸਾਲ ਸ਼ੁਰੂ ਹੋਣ ਵਾਲਾ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ। ਜੇਕਰ ਤੁਸੀਂ ਸਾਲ ਦੇ ਪਹਿਲੇ ਦਿਨ ਤੁਹਾਡੇ ਘਰ ਦੇ ਸਾਹਮਣੇ ਕੋਈ ਦਰਵੇਸ਼ ਆਉਂਦਾ ਹੈ, ਕਹਿਣ ਦਾ ਭਾਵ ਕਿ ਸਾਲ ਦੇ ਪਹਿਲੇ ਦਿਨ ਕੁੱਤੇ ਨੂੰ ਤੁਸੀਂ ਇਹ ਇੱਕ ਚੀਜ਼ ਖਵਾ ਦਿਓ, ਤੁਹਾਡੀ ਸੱਤ ਪੁਸ਼ਤਾਂ ਦੀ ਗਰੀਬੀ ਦੂਰ ਹੋ ਜਾਵੇਗੀ। ਜਦੋਂ ਆਪਾਂ ਕਿਸੇ ਦਰਵੇਸ਼ ਨੂੰ ਕੋਈ ਰੋਟੀ, ਦੁੱਧ, ਕੱਚੀ ਲੱਸੀ ਪਾਉਣੇ ਆ ਤਾਂ ਸਾਧ ਸੰਗਤ ਜੀ, ਇਸ ਦਾ ਸਾਨੂੰ ਬਹੁਤ ਹੀ ਜ਼ਿਆਦਾ ਪੁੰਨ ਲੱਗਦਾ ਹੈ। ਉਹ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਕਾਲੇ ਕੁੱਤੇ ਨੂੰ ਨਵੇਂ ਸਾਲ ਦੇ ਦਿਨ ਪਾਉਣੀ ਚਾਹੀਦੀ ਹੈ? ਸਾਧ ਸੰਗਤ ਜੀ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਨਵੇਂ ਸਾਲ 2026 ਦੀ ਸ਼ੁਰੂਆਤ ਦੇ ਵਿੱਚ ਕੁੱਤੇ ਨੂੰ ਖਵਾ ਦੇਣਾ ਇੱਕ ਛੋਟੀ ਜਿਹੀ ਚੀਜ਼ ਤੇ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ ਤੇ ਤੁਹਾਡਾ ਪੂਰਾ ਪਰਿਵਾਰ ਵਿਹਲੇ ਬੈਠ ਕੇ ਦੌਲਤ ਦਾ ਆਨੰਦ ਮਾਣੇਗਾ। ਤੁਹਾਡੇ ਜੀਵਨ ਵਿੱਚ ਕਦੇ ਵੀ ਭੋਜਨ ਤੇ ਪੈਸੇ ਦੀ ਕਮੀ ਨਹੀਂ ਹੋਵੇਗੀ ਤੇ ਤੁਹਾਡਾ ਸਾਲ ਭਰ ਦੌਲਤ ਦਾ ਭਰਪੂਰ ਪਰਿਵਾਰ ਰਹੇਗਾ। ਸਾਧ ਸੰਗਤ ਜੀ, ਇਹ ਉਪਾਅ ਇੰਨਾ ਗੁਪਤ ਤੇ ਇੰਨਾ ਰਹੱਸਮਈ ਹੈ ਕਿ ਇਸ ਦੀ ਵਿਆਖਿਆ ਅੱਜ ਤੱਕ ਕਿਸੇ ਵੀ ਗ੍ਰੰਥ ਜਾਂ ਪੁਰਾਣ ਦੇ ਵਿੱਚ ਨਹੀਂ ਮਿਲੀ, ਕਿਉਂਕਿ ਪ੍ਰਾਚੀਨ ਸਮੇਂ ਦੇ ਵਿੱਚ ਕੁਝ ਰਿਸ਼ੀ ਮੁਨੀ ਤੇ ਸੰਤਾਂ ਨੇ ਇਸ ਉਪਾਅ ਨੂੰ ਸਿਰਫ ਆਪਣੇ ਚੇਲਿਆਂ ਦੇ ਨਾਲ ਹੀ ਸਾਂਝਾ ਕੀਤਾ ਸੀ। ਤੇ ਜੇਕਰ ਤੁਸੀਂ ਅੱਜ ਇਸ ਉਪਾਅ ਦੇ ਬਾਰੇ ਜਾਣਦੇ ਹੋ ਤਾਂ ਤੁਸੀਂ ਸਾਲ 2026 ਦੇ ਵਿੱਚ ਆਪਣੀ ਕਿਸਮਤ ਖੁਦ ਲਿਖੋਗੇ। ਇਹ ਉਪਾਅ ਬਹੁਤ ਹੀ ਜ਼ਿਆਦਾ ਆਸਾਨ ਤੇ ਸਰਲ ਹੈ, ਪਰ ਇਸ ਦੇ ਨਿਯਮ ਤੇ ਸਾਵਧਾਨੀਆਂ ਬਹੁਤ ਹੀ ਜ਼ਿਆਦਾ ਸਖਤ ਨੇ। ਇਸ ਲਈ ਜੇਕਰ ਤੁਸੀਂ ਇਸ ਉਪਾਅ ਨੂੰ ਅਜਮਾਉਣਾ ਚਾਹੁੰਦੇ ਹੋ ਤਾਂ ਧਿਆਨ ਦੇ ਨਾਲ ਸੁਣੋ ਤੇ ਇਸ ਨਾਲ ਜੁੜੀ ਹਰ ਇੱਕ ਗੱਲ ਨੂੰ ਸਮਝੋ, ਕਿਉਂਕਿ ਜੇਕਰ ਤੁਸੀਂ ਥੋੜੀ ਜਿਹੀ ਵੀ ਗਲਤੀ ਕਰਦੇ ਹੋ ਤਾਂ ਇਹ ਉਪਾਅ ਤੁਹਾਡੇ ਤੇ ਚੰਗੇ ਦੀ ਬਜਾਏ ਅਸ਼ੁਭ ਪ੍ਰਭਾਵ ਵੀ ਪਾ ਸਕਦਾ ਹੈ। ਤੇ ਇਸੇ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ, ਹਰ ਕੋਈ ਚਾਹੁੰਦਾ ਹੈ ਕਿ ਸਾਲ 2026 ਉਹਨਾਂ ਦੇ ਸਾਰੇ ਦੁੱਖਾਂ ਤੇ ਸਾਰੀਆਂ ਪਰੇਸ਼ਾਨੀਆਂ, ਸਮੱਸਿਆਵਾਂ ਤੇ ਦੁੱਖਾਂ ਨੂੰ ਖਤਮ ਕਰੇ। ਤੇ ਇਸ ਲਈ ਆਓ ਦੇਖੀਏ ਕਿ ਇਸ ਗੁਪਤ ਉਪਾਅ ਦੀ ਕੀ ਮਹੱਤਤਾ ਹੈ। ਇਹ ਸਾਲ 2026 ਕੁੱਤੇ ਦੇ ਨਾਲ ਸੰਬੰਧਿਤ ਹੈ।
ਇਹ ਸਾਲ 2026 ਇੱਕ ਸਧਾਰਨ ਕੈਲੰਡਰ ਬਦਲਣ ਵਾਲਾ ਸਾਲ ਨਹੀਂ, ਇੱਕ ਅਜਿਹਾ ਸਮਾਂ ਹੈ ਜਦੋਂ ਕੁਦਰਤ ਮਨੁੱਖਤਾ ਤੋਂ ਜਵਾਬਦੇਹੀ ਦੀ ਮੰਗ ਕਰਦੀ ਹੈ, ਜਦੋਂ ਗ੍ਰਹਿ ਨਾ ਸਿਰਫ ਭਵਿੱਖ ਦੀ ਭਵਿੱਖਬਾਣੀ ਕਰਦੇ ਨੇ, ਬਲਕਿ ਪਿਛਲੇ ਕਰਮਾਂ ਦੀਆਂ ਫਾਈਲਾਂ ਵੀ ਖੋਲ੍ਹਦੇ ਨੇ। ਇਹ ਸਾਲ ਉਹਨਾਂ ਦੇ ਲਈ ਮੁਸ਼ਕਿਲ ਵਾਲਾ ਹੋਵੇਗਾ ਜਿਨ੍ਹਾਂ ਨੇ ਸਿਰਫ ਆਪਣੇ ਬਾਰੇ ਸੋਚਿਆ ਤੇ ਉਹਨਾਂ ਦੇ ਲਈ ਵਰਦਾਨ ਹੋਵੇਗਾ ਜਿਨ੍ਹਾਂ ਨੇ ਕਮਜ਼ੋਰ ਤੇ ਭੁੱਖੇ ਜਾਂ ਕਿਸੇ ਹੋਰ ਜੀਵ ਦੇ ਲਈ ਬਿਨਾਂ ਦਿਖਾਵੇ ਦੇ ਕੁਝ ਕੀਤਾ ਹੈ। ਜੀ ਹਾਂ, 2026 ਦਾ ਸਭ ਤੋਂ ਵੱਡਾ ਭਰਮ ਇਹ ਹੋਵੇਗਾ ਕਿ ਲੋਕ ਹੱਲ ਲੱਭਣਗੇ, ਵੱਡੇ ਮੰਦਰਾਂ ਦੇ ਵਿੱਚ ਜਾਣਗੇ, ਵੱਡੇ ਦਾਨ ਦੇ ਬਾਰੇ ਗੱਲ ਕਰਨਗੇ ਤੇ ਨੇਕ ਕੰਮ ਕਰਨਗੇ, ਪਰ ਸਿਰਫ ਉਹੀ ਲੋਕ ਨਤੀਜੇ ਦੇਖਣਗੇ ਜੋ ਛੋਟੀਆਂ, ਗੁਪਤ ਤੇ ਸ਼ਾਂਤ ਚੀਜ਼ਾਂ ਕਰਦੇ ਨੇ। ਕਿਉਂਕਿ ਇਹ ਸਾਲ ਸ਼ੋਰ ਦਾ ਸਾਲ ਨਹੀਂ, ਸਗੋਂ ਚੁੱਪ ਦਾ ਸਾਲ ਹੈ। ਇਹ ਸਾਲ ਤੁਹਾਡੇ ਸ਼ੋਰ ਦੇ ਨਾਲ ਨਹੀਂ, ਸਗੋਂ ਚੁੱਪ ਦੇ ਨਾਲ ਚੱਲੇਗਾ ਤੇ ਇਸ ਚੁੱਪ ਦਾ ਸਭ ਤੋਂ ਵੱਡਾ ਦਰਵਾਜ਼ਾ ਹੈ ਸੜਕ ਤੇ ਬੈਠਾ ਉਹ ਕੁੱਤਾ, ਜਿਸ ਨੂੰ ਹਰ ਰੋਜ਼ ਦੇਖਦੇ ਹਨ ਲੋਕ, ਪਰ ਉਹ ਨਹੀਂ ਸਮਝਦੇ ਕੁੱਤਾ ਸਿਰਫ ਇੱਕ ਜਾਨਵਰ ਹੀ ਨਹੀਂ, ਇਹ ਕੁਦਰਤ ਦਾ ਰਖਵਾਲਾ ਹੈ। ਇਹ ਦੁੱਖ ਦੀ ਪਹਿਲੀ ਦਸਤਕ ਆਪਣੇ ਆਪ ਤੇ ਲੈਂਦਾ ਹੈ, ਇਹ ਆਪਣੇ ਸਰੀਰ ਦੇ ਅੰਦਰ ਨਕਾਰਾਤਮਕਤਾ ਨੂੰ ਫਸਾ ਲੈਂਦਾ ਹੈ, ਇਹ ਘਰਾਂ ਦੇ ਬਾਹਰ ਬੈਠਦਾ ਹੈ ਤਾਂ ਜੋ ਅੰਦਰੂਨੀ ਮੁਸੀਬਤਾਂ ਬਾਹਰ ਰਹਿਣ। ਪਰ ਜਦੋਂ ਉਹੀ ਕੁੱਤਾ ਭੁੱਖਾ ਰਹਿੰਦਾ ਹੈ ਤੇ ਮਨੁੱਖ ਇਸ ਨੂੰ ਅਣਦੇਖਾ ਕਰਦੇ ਆ, ਤਾਂ ਉਹ ਮੁਸੀਬਤਾਂ ਹੌਲੀ-ਹੌਲੀ ਅੰਦਰ ਆਉਣ ਲੱਗਦੀਆਂ ਨੇ। ਦੇਖੋ, ਸਾਲ 2026 ਦੇ ਵਿੱਚ ਲੋਕ ਆਪਣੇ ਜੀਵਨ ਵਿੱਚ ਅਜੀਬ ਸਮੱਸਿਆਵਾਂ ਦਾ ਸਾਹਮਣਾ ਕਰਦੇ ਨੇ। ਵਿਆਹ ਦੀਆਂ ਗੱਲਾਂ, ਇੱਕ ਪੱਕਾ ਰਿਸ਼ਤਾ ਅਚਾਨਕ ਟੁੱਟਣਾ ਜਾਂ ਰਿਸ਼ਤਾ ਕਦੇ ਵੀ ਸਫਲ ਨਹੀਂ ਹੋਣਾ। ਪੈਸੇ ਹੋਣ ਦੇ ਬਾਵਜੂਦ ਪੈਸਾ ਘਟ ਰਿਹਾ ਹੈ, ਕਰਜ਼ਾ ਚੁਕਾਉਣ ਤੋਂ ਬਾਅਦ ਵਾਪਸ ਆ ਰਿਹਾ ਹੈ, ਰਿਕਵਰੀ ਹੋਣ ਤੋਂ ਬਾਅਦ ਕਰਜ਼ੇ ਸਾਨੂੰ ਦੁਬਾਰਾ ਆਪਣੇ ਕਬਜ਼ੇ ਦੇ ਵਿੱਚ ਲੈ ਰਹੇ ਨੇ। ਇਸੇ ਤਰ੍ਹਾਂ ਬਿਮਾਰੀਆਂ ਸਾਡੇ ਸਰੀਰ ਵਿੱਚ ਦੁਬਾਰਾ ਨਿਵਾਸ ਕਰ ਰਹੀਆਂ ਹਨ। ਪਰਿਵਾਰ ਦੇ ਅੰਦਰ ਬੇਅੰਤ ਕਾਨੂੰਨੀ ਪਰੇਸ਼ਾਨੀਆਂ ਤੇ ਅਣਜਾਣ ਤਣਾਅ ਬੱਚਿਆਂ ਦੀ ਸਿੱਖਿਆ ਵਿੱਚ ਰੁਕਾਵਟਾਂ ਪਾ ਰਹੇ ਨੇ। ਚਿੰਤਾ, ਮਨ ਵਿੱਚ ਬੇਲੋੜਾ ਦਰਦ, ਰਾਤ ਨੂੰ ਨੀਂਦ ਦਾ ਨਾ ਆਉਣਾ, ਇਹ ਸਭ ਗੱਲ ਇਸ ਗੱਲ ਦੇ ਸੰਕੇਤ ਨੇ ਕਿ ਕੁਝ ਅਸਧਾਰਨ ਦਰਵਾਜ਼ੇ ਤੇ ਹੈ। ਇਸ ਨੂੰ ਹਟਾਉਣ ਦਾ ਇੱਕ ਉਪਾਅ ਅਸੀਂ ਤੁਹਾਡੇ ਨਾਲ ਦਾ ਸਾਂਝਾ ਕਰਾਂਗੇ। ਇਸ ਰਸਮ ਦੇ ਲਈ ਕਿਸੇ ਮੰਤਰ, ਕਿਸੇ ਪੂਜਾ ਜਾਂ ਕਿਸੇ ਐਲਾਨ ਦੀ ਲੋੜ ਨਹੀਂ। ਇਹ ਸਿਰਫ ਭਾਵਨਾ ਦੀ ਮੰਗ ਕਰਦਾ ਹੈ ਤੇ ਇਹ ਉਹ ਵਸਤੂ ਹੈ ਜੋ ਉਸ ਭਾਵਨਾ ਨੂੰ ਜਗਾਉਂਦੀ ਹੈ। ਉਸ ਨੂੰ ਧਿਆਨ ਦੇ ਨਾਲ ਸੁਣੋ, ਕਿਉਂਕਿ ਇਹ ਵਸਤੂ ਬਹੁਤ ਗੁਪਤ ਹੈ। ਇਸ ਵਸਤੂ ਨੂੰ ਸਿਰਫ ਚੁੱਪਚਾਪ ਕੁੱਤੇ ਨੂੰ ਖਵਾਉਣ ਦੀ ਲੋੜ ਹੈ ਤੇ ਸਾਡੇ ਹਿੰਦੂ ਸਨਾਤਨ ਧਰਮ ਦੇ ਵਿੱਚ ਕੁੱਤੇ ਨੂੰ ਇੱਕ ਆਮ ਜੀਵ ਨਹੀਂ ਮੰਨਿਆ ਜਾਂਦਾ। ਕੁੱਤਾ ਇੱਕ ਬਹੁਤ ਹੀ ਰਹੱਸਮਈ ਜਾਨਵਰ ਹੈ।
ਤੇ ਕੁੱਤੇ ਨੂੰ ਭਗਵਾਨ ਸ਼ਨੀਦੇਵ ਦੇ ਨਾਲ ਵੀ ਜੋੜਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕੁੱਤੇ ਨੂੰ ਭੈਰੋ ਬਾਬਾ ਦੇ ਨਾਲ ਵੀ ਜੋੜਿਆ ਗਿਆ। ਕੁੱਤੇ ਨੂੰ ਰਾਹੂ, ਕੇਤੂ ਤੇ ਨੌ ਗ੍ਰਹਿਆਂ ਦੇ ਨਾਲ ਵੀ ਜੋੜਿਆ ਗਿਆ। ਸ਼ਾਸਤਰਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇੱਕ ਕੁੱਤਾ ਤੁਹਾਨੂੰ ਰਾਜੇ ਤੋਂ ਕੰਗਾਲ ਤੇ ਰਾਜੇ ਤੋਂ ਰਾਜਾ ਵੀ ਬਣਾ ਸਕਦਾ ਹੈ। ਜੇਕਰ ਤੁਸੀਂ ਸਾਲ 2026 ਨੂੰ ਆਪਣਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਚਾਹੁੰਦੇ ਹੋ ਕਿ ਸਾਲ 2026 ਦੇ ਵਿੱਚ ਤੁਹਾਡੀ ਕਿਸਮਤ ਚਮਕੇ, ਤਾਂ ਇਹ ਗੁਪਤ ਰਸਮ ਕਿਸੇ ਨੂੰ ਦੱਸੇ ਬਿਨਾਂ ਚੁੱਪਚਾਪ ਕਰੋ। ਕੁੱਤੇ ਨੂੰ ਭਗਵਾਨ ਸ਼ਨੀਦੇਵ ਦੇ ਨਾਲ ਜੋੜਿਆ ਜਾਂਦਾ ਹੈ ਕਿਉਂਕਿ ਭਗਵਾਨ ਸ਼ਨੀਦੇਵ ਦਾ ਕਰਮ ਦਾ ਦੇਵਤਾ, ਭਗਵਾਨ ਸ਼ਨੀਦੇਵ ਨੂੰ ਕਰਮ ਦਾ ਦੇਵਤਾ ਮੰਨਿਆ ਜਾਂਦਾ ਹੈ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਭਗਵਾਨ ਸ਼ਨੀਦੇਵ ਕਿਸੇ ਵਿਅਕਤੀ ਦਾ ਨਿਰਣਾ ਉਸ ਦੇ ਕਰਮਾਂ ਦੇ ਆਧਾਰ ਤੇ ਹੀ ਕਰਦੇ ਨੇ ਤੇ ਇਹ ਫੈਸਲਾ ਕਰਦੇ ਆ ਕਿ ਉਹਨਾਂ ਨੂੰ ਕੀ ਦੇਣਾ ਹੈ ਤੇ ਕੀ ਲੈਣਾ ਹੈ। ਬਹੁਤ ਸਾਰੇ ਲੋਕ ਗ੍ਰਹਿਆਂ ਤੋਂ ਪ੍ਰਭਾਵਿਤ ਹੁੰਦੇ ਨੇ। ਇਸ ਦੁੱਖ ਦੇ ਕਾਰਨ ਇੱਕ ਵਿਅਕਤੀ ਦੇ ਜੀਵਨ ਦੇ ਵਿੱਚ ਜ਼ਿਆਦਾਤਰ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਜਿਵੇਂ ਕਿ ਅਚਾਨਕ ਬਿਮਾਰੀ, ਡਰ ਤੇ ਪਰਿਵਾਰਕ ਮਤਭੇਦ। ਪਿੱਤਰ ਦੋਸ਼ ਵੀ ਸਿੱਧੇ ਤੌਰ ਤੇ ਕੁੱਤਿਆਂ ਦੇ ਨਾਲ ਜੁੜਿਆ ਹੋਇਆ ਤੇ ਪਿੱਤਰ ਦੋਸ਼ ਹੀ ਕਾਰਨ ਹੈ ਕਿ ਅੱਜ ਦੇ ਜੀਵਨ ਦੇ ਵਿੱਚ ਸਮੱਸਿਆਵਾਂ ਵੱਧ ਰਹੀਆਂ ਨੇ। ਜਿਵੇਂ ਕਿ ਤੁਸੀਂ ਚਾਹੁੰਦੇ ਹੋ ਕਿ ਸਾਲ 2026 ਦੇ ਵਿੱਚ ਤੁਹਾਡੀ ਕਿਸਮਤ ਚਮਕੇ, ਤਾਂ ਇਹ ਗੁਪਤ ਰਸਮ ਕਿਸੇ ਨੂੰ ਦੱਸੇ ਬਿਨਾਂ ਚੁੱਪਚਾਪ ਕਰੋ। ਕੁੱਤੇ ਨੂੰ ਭਗਵਾਨ ਸ਼ਨੀਦੇਵ ਦੇ ਨਾਲ ਜੋੜਿਆ ਜਾਂਦਾ ਹੈ ਕਿਉਂਕਿ ਭਗਵਾਨ ਸ਼ਨੀਦੇਵ ਨੂੰ ਕਰਮ ਦਾ ਦੇਵਤਾ ਮੰਨਿਆ ਜਾਂਦਾ ਹੈ। ਪਿੱਤਰ ਦੋਸ਼ ਹੀ ਕਾਰਨ ਹੈ ਕਿ ਅੱਜ ਦੇ ਜੀਵਨ ਵਿੱਚ ਸਮੱਸਿਆਵਾਂ ਵੱਧ ਰਹੀਆਂ ਨੇ, ਜਿਵੇਂ ਕਿ ਪਰਿਵਾਰ ਦੇ ਵਿੱਚ ਤਰੱਕੀ ਦੀ ਘਾਟ, ਬੱਚੇ ਪੈਦਾ ਕਰਨ ਦੇ ਵਿੱਚ ਅਸਮਰੱਥਾ ਤੇ ਇੱਥੋਂ ਤੱਕ ਕਿ ਬੇਔਲਾਦ ਹੋਣ ਦੀ ਸਮੱਸਿਆ ਵੀ। ਪਿੱਤਰ ਦੋਸ਼ ਦੇ ਕਾਰਨ ਪਰਿਵਾਰ ਖੁਸ਼ਹਾਲ ਨਹੀਂ ਹੋ ਸਕਦਾ ਕਿਉਂਕਿ ਇੱਕ ਪਰਿਵਾਰ ਦੇ ਪੂਰਵਜ ਪਰਿਵਾਰ ਦੇ ਇੱਕ ਮੈਂਬਰ ਦੇ ਨਾਲ ਨਾਰਾਜ਼ ਹਨ, ਪੂਰੀ ਤਰ੍ਹਾਂ ਟੁੱਟ ਚੁੱਕਾ ਹੈ ਤੇ ਅੱਜ ਦੀਆਂ 90% ਸਮੱਸਿਆਵਾਂ ਸਿਰਫ ਪਿੱਤਰ ਦੋਸ਼ ਦੇ ਕਾਰਨ ਨੇ। ਇਸ ਲਈ ਤੁਸੀਂ ਚਾਹੁੰਦੇ ਹੋ ਕਿ ਸਾਲ 2025 ਦੇ ਵਿੱਚ ਉਹ ਸਾਰੇ ਦੋਸਤ ਜੋ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ, ਤੁਹਾਨੂੰ ਦਰਦ ਦੇ ਰਹੇ ਨੇ, ਤੁਹਾਨੂੰ ਪਰੇਸ਼ਾਨ ਕਰਦੇ ਆ, ਖਤਮ ਹੋ ਜਾਣ, ਚਾਹੇ ਇਹ ਗ੍ਰਹਿ ਦੋਸ਼ ਹੋਵੇ, ਪਿੱਤਰ ਦੋਸ਼ ਹੋਵੇ, ਵਾਸਤੂ ਦੋਸ਼ ਹੋਵੇ ਜਾਂ ਕੋਈ ਪਰਿਵਾਰਿਕ ਦੇਵਤਾ ਹੋਵੇ। ਜੇਕਰ ਤੁਹਾਨੂੰ ਦੇਵਤਿਆਂ ਦੇ ਨਾਲ ਸੰਬੰਧਿਤ ਕੋਈ ਸਮੱਸਿਆ ਹੈ ਤਾਂ ਤੁਹਾਨੂੰ 2026 ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਇਸ ਉਪਾਅ ਨੂੰ ਲਾਗੂ ਕਰਨਾ ਚਾਹੀਦਾ ਹੈ। ਤੁਸੀਂ ਜਾਣਦੇ ਹੋ ਕਿ ਤੁਸੀਂ ਕੁਝ ਸਮੇਂ ਪਰਿਵਾਰ ਵਿੱਚ ਤਰੱਕੀ ਦੀ ਘਾਟ, ਬੱਚੇ ਪੈਦਾ ਕਰਨ ਵਿੱਚ ਅਸਮਰੱਥਾ ਤੇ ਇੱਥੋਂ ਤੱਕ ਕਿ ਬੇਔਲਾਦ ਹੋਣ ਦੀ ਸਮੱਸਿਆ ਵੀ। ਪਿੱਤਰ ਦੋਸ਼ ਦੇ ਕਾਰਨ ਪਰਿਵਾਰ ਖੁਸ਼ਹਾਲ ਨਹੀਂ ਹੋ ਸਕਦਾ ਕਿਉਂਕਿ ਇੱਕ ਪਰਿਵਾਰ ਦੇ ਪੂਰਵਜ ਪਰਿਵਾਰ ਦੇ ਇੱਕ ਮੈਂਬਰ ਦੇ ਨਾਲ ਨਾਰਾਜ਼ ਨੇ, ਪਰਿਵਾਰ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ ਤੇ ਅੱਜ ਦੀਆਂ 90% ਸਮੱਸਿਆਵਾਂ ਸਿਰਫ ਪਿੱਤਰ ਦੋਸ਼ ਦੇ ਕਾਰਨ ਹੀ ਨੇ। ਇਹ ਉਪਾਅ ਤੁਸੀਂ ਨਵੇਂ ਸਾਲ ਤੇ ਹੀ ਕਰਨਾ ਹੋਵੇਗਾ। ਜਿਵੇਂ ਕਿ ਤੁਸੀਂ ਕੁਝ ਸਮੇਂ ਤੋਂ ਬਹੁਤ ਪਰੇਸ਼ਾਨ ਹੋ, ਤੁਸੀਂ ਸਖਤ ਮਿਹਨਤ ਕਰਕੇ ਥੱਕ ਗਏ ਹੋ, ਅੰਦਰੋਂ ਟੁੱਟ ਗਏ ਹੋ, ਤੁਸੀਂ ਕਈ ਵਾਰ ਰਿਸ਼ਤੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਉਹ ਕੰਮ ਜਾਂ ਤਾਂ ਬਿਮਾਰੀ ਨਾਲ ਜਾਂ ਕਰਜ਼ੇ ਦੀ ਅਦਾਇਗੀ ਨਾਲ ਜੁੜਿਆ ਹੋਇਆ ਏ। ਇਸ ਲਈ ਸਭ ਤੋਂ ਪਹਿਲਾਂ ਇਹ ਸੁਣੋ ਕਿ ਕੁੱਤੇ ਨੂੰ ਖਵਾਉਣ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ। ਤੁਹਾਨੂੰ ਇਹ ਤੁਹਾਡੇ ਘਰ ਦੇ ਵਿੱਚ ਆਸਾਨੀ ਦੇ ਨਾਲ ਮਿਲ ਜਾਵੇਗੀ, ਇਹ ਤੁਹਾਡੀ ਰਸੋਈ ਦੇ ਵਿੱਚ ਹੀ ਮੌਜੂਦ ਹੈ। ਪਰ ਸਿਰਫ ਇਸ ਨੂੰ ਖਵਾਉਣਾ ਹੀ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਣ ਵਾਲੀਆਂ ਕੁਝ ਖਾਸ ਸਾਵਧਾਨੀਆਂ ਤੇ ਉਸ ਉਪਾਅ ਨਾਲ ਸੰਬੰਧਿਤ ਕੁਝ ਖਾਸ ਨਿਯਮ ਨੇ, ਕਿਉਂਕਿ ਹਰ ਕੋਈ ਇੱਕ ਉਪਾਅ ਲਾਗੂ ਕਰਦਾ ਹੈ, ਕਿਉਂਕਿ ਇਸ ਨੂੰ ਲਾਗੂ ਕਰਨਾ ਬਹੁਤ ਆਸਾਨ ਹੈ, ਪਰ ਕੁਝ ਨਿਯਮਾਂ ਦੀ ਪਾਲਣਾ ਕਰਨਾ ਵੀ ਇੱਕ ਸੰਕਲਪ ਦੇ ਆਧਾਰ ਤੇ ਸਾਵਧਾਨੀਆਂ ਵਰਤਣਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਤੋ ਇਸੇ ਤਰੀਕੇ ਦੇ ਨਾਲ ਤੁਸੀਂ ਸੁਣਿਆ ਹੋਵੇਗਾ ਜੌਂ ਦੇ ਦਾਣੇ, ਸੁਣਿਆ ਹੋਵੇਗਾ, ਜਿਸ ਨੂੰ ਲੋਕ ਜਾਨਵਰਾਂ ਦੇ ਉਤਪਾਦ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ ਨੇ, ਪਰ ਅਸਲੀਅਤ ਦੇ ਵਿੱਚ ਇਹ ਇੱਕ ਅਜਿਹਾ ਅਨਾਜ ਹੈ ਜੋ ਕਠੋਰ ਹਾਲਾਤਾਂ ਦੇ ਵਿੱਚ ਵੀ ਉੱਗਦਾ, ਜੋ ਥੋੜ੍ਹੇ ਜਿਹੇ ਪਾਣੀ ਦੇ ਨਾਲ ਵੀ ਜੀਵਨ ਨੂੰ ਕਾਇਮ ਰੱਖ ਸਕਦਾ ਹੈ ਤੇ ਜੋ ਸੰਘਰਸ਼ ਦਾ ਪ੍ਰਤੀਕ ਹੈ, ਤੇ ਇਸ ਕਾਰਨ ਕਰਕੇ ਇਸ ਨੂੰ ਕਿਸੇ ਵੀ ਤਰ੍ਹਾਂ ਦਾ ਅਨਾਜ ਕਿਹਾ ਜਾਂਦਾ ਹੈ। ਇਸ ਲਈ ਸਾਲ 2026 ਦੇ ਵਿੱਚ ਇਸ ਜੌਂ ਨੂੰ ਕਿਸੇ ਵੀ ਹਵਨ ਜਾਂ ਪੂਜਾ ਦੇ ਵਿੱਚ ਨਹੀਂ ਵਰਤਿਆ ਜਾਣਾ, ਸਗੋਂ ਸਿੱਧੇ ਤੌਰ ਤੇ ਉਸ ਪਹਿਰੇਦਾਰ ਦੁਆਰਾ ਵਰਤਿਆ ਜਾਣਾ ਹੈ ਜੋ ਜੀਵਨ ਤੇ ਮੌਤ ਦੇ ਵਿਚਕਾਰ ਖੜਾ ਹੈ। ਉਪਾਅ ਦੀ ਗੱਲ ਕਰੀਏ ਤਾਂ ਉਪਾਅ ਬਹੁਤ ਹੀ ਸਿੱਧਾ ਹੈ, ਤੁਹਾਨੂੰ ਕੁਝ ਖਾਸ ਕਰਨ ਦੀ ਲੋੜ ਨਹੀਂ। ਜੌਂ ਦੇ ਬੀਜਾਂ ਨੂੰ ਹਲਕਾ ਜਿਹਾ ਭੁੰਨੋ ਤੇ ਬਿਨਾਂ ਨਮਕ ਦੇ, ਬਿਨਾਂ ਮਸਾਲੇ ਦੇ, ਬਿਨਾਂ ਤੇਲ ਦੇ ਜਾਂ ਘਿਓ ਦੇ, ਤਾਂ ਜੌਂ ਦਾ ਉਨਾ ਕੁ ਕੱਚਾਪਣ ਦੂਰ ਹੋ ਜਾਵੇ, ਪਰ ਉਹਨਾਂ ਦਾ ਸੁਭਾਅ ਤੇ ਰੰਗ ਨਾ ਬਦਲੇ। ਫਿਰ ਜੌਂ ਦੇ ਦਾਣਿਆਂ ਨੂੰ ਠੰਡਾ ਹੋਣ ਦਿਓ ਤੇ ਦੇਖੋ, ਜਦੋਂ ਸ਼ਨੀ ਦੀ ਨਜ਼ਰ ਤੇ ਸੂਰਜ ਦੀ ਊਰਜਾ ਇੱਕੋ ਸਮੇਂ ਧਰਤੀ ਤੇ ਹੋਵੇ ਤਾਂ ਇੱਕ ਗਲੀ ਦੇ ਕੁੱਤੇ ਦੇ ਕੋਲ ਜਾਓ ਤੇ ਜੌਂ ਚੁੱਪਚਾਪ ਉੱਥੇ ਭੁੱਖਾ ਬੈਠਾ ਏ ਤੇ ਇਸ ਨੂੰ ਆਪਣੇ ਹੱਥਾਂ ਦੇ ਨਾਲ ਨਾ ਖਵਾਓ, ਕੁੱਤੇ ਨੂੰ ਨਾ ਬੁਲਾਓ, ਬਸ ਭੁੰਨੇ ਹੋਏ ਜਵਾਰ ਨੂੰ ਜ਼ਮੀਨ ਤੇ ਰੱਖੋ ਤੇ ਆਪਣੇ ਮਨ ਦੇ ਵਿੱਚ ਇਹ ਭਾਵਨਾ ਰੱਖੋ ਕਿ ਧਰਤੀ ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ, ਮੇਰੇ ਕੰਮਾਂ ਦੇ ਬੋਝ ਨੂੰ ਸਵੀਕਾਰ ਕਰੇ। ਤੁਹਾਨੂੰ ਬਸ ਇਹੀ ਕਰਨ ਦੀ ਲੋੜ ਏ। ਤੁਹਾਨੂੰ ਜੋ ਕਰਨ ਦੀ ਲੋੜ ਏ ਉਹ ਹੈ ਉਹ ਜਵਾਰ ਦੇ ਦਾਣੇ ਲਓ, ਮੇਰੇ ਕੰਮਾਂ ਦੇ ਬੋਝ ਨੂੰ ਸਵੀਕਾਰ ਕਰੇ। ਤੁਹਾਨੂੰ ਬਸ ਇਹੀ ਕਰਨ ਦੀ ਲੋੜ ਏ। ਤੁਹਾਨੂੰ ਜੋ ਕਰਨ ਦੀ ਲੋੜ ਏ ਉਹ ਏ ਉਹ ਜਵਾਰ ਦੇ ਦਾਣੇ ਲਓ ਤੇ ਆਪਣੇ ਘਰ ਦੇ ਆਲੇ ਦੁਆਲੇ ਇੱਕ ਕੁੱਤੇ ਨੂੰ ਦੇਖੋ ਜੋ ਕਿ ਚੁੱਪਚਾਪ ਬੈਠਾ ਹੈ ਤੇ ਭੁੱਖਾ ਦਿਖਾਈ ਦੇ ਰਿਹਾ ਹੈ। ਜਵਾਰ ਦੇ ਦਾਣੇ ਇਸ ਦੇ ਨੇੜੇ ਰੱਖੋ ਤੇ ਫਿਰ ਚਲੇ ਜਾਓ, ਪਿੱਛੇ ਮੁੜ ਕੇ ਨਾ ਦੇਖੋ। ਇਹ ਯਾਦ ਰੱਖੋ, ਲੋਕਾਂ ਨੇ ਤੁਹਾਨੂੰ ਬਹੁਤ ਸਾਰੇ ਉਪਾਅ ਦੱਸੇ ਹੋਣਗੇ, ਕਾਲੇ ਕੁੱਤੇ ਨੂੰ ਖਵਾਓ ਤੇ ਕੁੱਤੇ ਨੂੰ ਰੋਟੀ ਖਵਾਓ, ਕੁੱਤੇ ਨੂੰ ਦੁੱਧ ਪਿਆਓ। ਤੁਹਾਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ। ਇਹ ਉਪਾਅ ਬਹੁਤ ਹੀ ਪੁਰਾਣੇ ਹਨ ਤੇ ਕਿਸੇ ਦਾ ਕੋਈ ਭਲਾ ਨਹੀਂ ਕੀਤਾ। ਪਰ ਜੋ ਵੀ 2026 ਵਿੱਚ ਇਹਨਾਂ ਉਪਾਵਾਂ ਦੀ ਕੋਸ਼ਿਸ਼ ਕਰੇਗਾ, ਉਹ ਆਪਣੀ ਕਿਸਮਤ ਖੁਦ ਲਿਖੇਗਾ। ਤੁਹਾਨੂੰ ਪਿੱਛੇ ਮੁੜ ਕੇ ਨਹੀਂ ਦੇਖਣਾ ਤੇ ਇਸ ਉਪਾਅ ਨੂੰ ਬਾਰੇ ਕਿਸੇ ਨੂੰ ਨਾ ਹੀ ਦੱਸਣਾ, ਕਿਉਂਕਿ ਜੇਕਰ ਤੁਸੀਂ ਗਲਤੀ ਦੇ ਨਾਲ ਵੀ ਇਸ ਉਪਾਅ ਦੇ ਬਾਰੇ ਚਰਚਾ ਕਰਦੇ ਹੋ ਤਾਂ ਤੁਹਾਨੂੰ ਇਸ ਉਪਾਅ ਦੇ ਲਾਭ ਨਹੀਂ ਮਿਲਣਗੇ। ਉਸ ਤੋਂ ਬਾਅਦ ਦੇ ਵਿੱਚ ਉਸ ਦਿਨ ਤੁਹਾਡਾ ਕਿਸੇ ਦੇ ਨਾਲ ਝਗੜਾ ਹੋਵੇਗਾ। ਤੁਹਾਨੂੰ ਇਹ ਵੀ ਨਹੀਂ ਕਰਨਾ ਚਾਹੀਦਾ। ਸਾਰਾ ਦਿਨ ਆਪਣੇ ਮਨ ਤੇ ਆਪਣੇ ਆਪ ਨੂੰ ਸ਼ਾਂਤ ਰੱਖੋ, ਕਿਸੇ ਦੇ ਨਾਲ ਝਗੜਾ ਨਾ ਕਰੋ ਤੇ ਕਿਸੇ ਦੇ ਵਿਰੁੱਧ ਅਪਮਾਨਜਨਕ ਭਾਸ਼ਾ ਦੀ ਵਰਤੋਂ ਨਾ ਕਰੋ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਓ। ਇਹ ਪੂਰੀ ਪ੍ਰਕਿਰਿਆ ਏ ਜਦੋਂ ਇੱਕ ਕੁੱਤਾ ਉਹ ਭੋਜਨ ਖਾਂਦਾ ਹੈ, ਇਹ ਤੁਹਾਡੀ ਜ਼ਿੰਦਗੀ ਦੀ ਕਠੋਰਤਾ ਨੂੰ ਸੋਖ ਲੈਂਦਾ ਹੈ ਤੇ ਇਹ ਕਠੋਰਤਾ ਉਸ ਕਠੋਰਤਾ ਨੂੰ ਸੰਤੁਲਿਤ ਕਰਦੀ ਹੈ। ਇਸ ਲਈ ਇਹ ਉਪਾਅ ਵਿਆਹ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਪ੍ਰਭਾਵਸ਼ਾਲੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਘਰ ਵਿੱਚ, ਹਰ ਪਰਿਵਾਰ ਦੇ ਵਿੱਚ ਇੱਕ ਵਿਅਕਤੀ ਜ਼ਰੂਰ ਹੋਵੇਗਾ ਜੋ ਵਿਆਹ ਦੀ ਉਮਰ ਦਾ ਹੈ ਪਰ ਵਿਆਹ ਨਹੀਂ ਹੋ ਰਿਹਾ। ਇਸ ਕਾਰਨ ਉਹ ਵਿਅਕਤੀ ਵੀ ਪਰੇਸ਼ਾਨ ਹੈ ਤੇ ਉਸ ਵਿਅਕਤੀ ਦਾ ਪਰਿਵਾਰ ਵੀ ਪਰੇਸ਼ਾਨ ਹੈ। ਤਾਂ ਇਹ ਉਪਾਅ ਤੁਹਾਡੇ ਲਈ ਕਿਹੜੇ ਖੇਤਰਾਂ ਦੇ ਵਿੱਚ ਪ੍ਰਭਾਵਸ਼ਾਲੀ ਹੋਵੇਗਾ ਤੇ ਨਤੀਜੇ ਦਿਖਾਏਗਾ? ਇਹੀ ਕਾਰਨ ਹੈ ਕਿ ਇਹ ਉਪਾਅ ਵਿਆਹ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਪ੍ਰਭਾਵਸ਼ਾਲੀ ਹੈ, ਕਿਉਂਕਿ ਵਿਆਹ ਸਿਰਫ ਦੋ ਲੋਕਾਂ ਬਾਰੇ ਨਹੀਂ ਸਗੋਂ ਦੋ ਕਿਰਿਆਵਾਂ ਦੇ ਬਾਰੇ ਆ। ਇਹ ਕਲਪਨਾਇਕ ਤੇ ਜਦੋਂ ਅਸੀਂ ਘੱਟ ਹਲਕੇ ਹੁੰਨੇ ਆ ਤੇ ਮੇਲ ਜੋਲ ਆਪਣੇ ਆਪ ਹੋਣ ਲੱਗ ਪੈਂਦਾ। ਇਸੇ ਕਰਕੇ ਇਹ ਕਰਜ਼ੇ ਦੇ ਵਿੱਚ ਵੀ ਪ੍ਰਭਾਵਸ਼ਾਲੀ ਹੁੰਦਾ ਹੈ, ਕਿਉਂਕਿ ਕਰਜ਼ਾ ਸਿਰਫ ਪੈਸੇ ਬਾਰੇ ਨਹੀਂ ਹੁੰਦਾ, ਇਹ ਮਾਨਸਿਕ ਦਬਾਅ ਦੇ ਬਾਰੇ ਹੁੰਦਾ ਹੈ। ਕਰਜ਼ਾ ਇੰਨਾ ਪ੍ਰਚਲਿਤ ਹੋਣ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਬਹੁਤ ਪਰੇਸ਼ਾਨ ਹੁੰਨੇ ਹਾਂ ਤਾਂ ਸਾਡੀ ਸੋਚਣ ਤੇ ਸਮਝਣ ਦੀ ਅਸਮਰੱਥਾ ਖਤਮ ਹੋ ਜਾਂਦੀ ਹੈ ਤੇ ਅਸੀਂ ਲੋਕਾਂ ਤੋਂ ਪੈਸੇ ਉਧਾਰ ਲੈਣਾ ਸ਼ੁਰੂ ਕਰ ਦਿੰਦੇ ਹਾਂ ਤੇ ਨਵੇਂ ਤਰੀਕੇ ਲੱਭਣ ਦੀ ਬਜਾਏ ਅਸੀਂ ਲੋਕਾਂ ਤੋਂ ਪੈਸੇ ਉਧਾਰ ਲੈ ਕੇ ਹੀ ਦੇਖਦੇ ਹਾਂ।
ਜੇਕਰ ਅਸੀਂ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਦੇਖਾਂਗੇ ਕਿ ਕਾਰਨ ਵਿੱਤੀ ਨਹੀਂ ਸਗੋਂ ਮਾਨਸਿਕ ਦਬਾਅ ਹੈ। ਜਦੋਂ ਦਬਾਅ ਘਟ ਜਾਂਦਾ ਹੈ ਤਾਂ ਰਸਤੇ ਖੁੱਲ੍ਹਦੇ ਨੇ। ਬਿਮਾਰੀ ਦੇ ਇਲਾਜ ਦੇ ਵਿੱਚ ਇਹ ਉਪਾਅ ਪ੍ਰਭਾਵਸ਼ਾਲੀ ਹੋਣ ਦਾ ਇੱਕ ਹੋਰ ਕਾਰਨ ਇਹ ਹੈ ਕਿ ਇਹ ਬਹੁਤ ਸਾਰੀਆਂ ਬਿਮਾਰੀਆਂ ਸਰੀਰਕ ਨਹੀਂ ਹੁੰਦੀਆਂ, ਸਗੋਂ ਊਰਜਾ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਤੇ ਉਦਾਹਰਨ ਦੇ ਵਜੋਂ ਜਦੋਂ ਨਕਾਰਾਤਮਕ ਊਰਜਾ ਸਾਨੂੰ ਹਾਵੀ ਕਰ ਦਿੰਦੀ ਹੈ ਤਾਂ ਇਹ ਪਹਿਲਾਂ ਸਾਡੇ ਸਰੀਰ ਨੂੰ ਪ੍ਰਭਾਵਿਤ ਕਰਦੀ ਹੈ, ਫਿਰ ਸਾਡੇ ਮਨ ਵਿੱਚ ਪ੍ਰਵੇਸ਼ ਕਰਦੀ ਹੈ ਤੇ ਸਾਡੀ ਚੇਤਨਾ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ। ਇਸ ਲਈ ਬਿਮਾਰੀਆਂ ਸਾਡੇ ਸਰੀਰ ਵਿੱਚ ਵਧਣ ਫੁੱਲਣ ਲੱਗਦੀਆਂ ਨੇ ਤੇ ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਡੇ ਸਰੀਰ ਵਿੱਚ ਕੋਈ ਬਿਮਾਰੀ ਨਹੀਂ, ਪਰ ਆਪਣੀ ਜ਼ਿਆਦਾ ਸੋਚ ਦੁਆਰਾ ਅਸੀਂ ਆਪਣੇ ਸਰੀਰ ਦੇ ਵਿੱਚ ਉਸ ਬਿਮਾਰੀ ਨੂੰ ਜਨਮ ਦੇਣਾ ਸ਼ੁਰੂ ਕਰ ਦਿੰਦੇ ਹਾਂ। ਇਸ ਲਈ ਇਹ ਉਪਾਅ ਸਾਡੀ ਸੋਚ ਨੂੰ ਸੰਬੋਧਿਤ ਕਰਦੇ ਨੇ ਤੇ ਸਮਰੱਥਾ ਨੂੰ ਵੀ ਸੁਧਾਰਨ ਦੀ ਲੋੜ ਹੈ, ਕਿਉਂਕਿ ਤੁਹਾਨੂੰ ਦੱਸਦੇ ਹਾਂ ਬਿਮਾਰੀਆਂ ਸਰੀਰ ਦੀਆਂ ਨਹੀਂ ਸਗੋਂ ਊਰਜਾ ਦੀਆਂ ਹੁੰਦੀਆਂ ਨੇ। ਇੱਕ ਕੁੱਤਾ ਉਸ ਊਰਜਾ ਨੂੰ ਸੋਖ ਲੈਂਦਾ ਹੈ ਤੇ ਇਸੇ ਲਈ ਇਹ ਅਦਾਲਤ ਦੇ ਵਿੱਚ ਵੀ ਪ੍ਰਭਾਵਸ਼ਾਲੀ ਹੁੰਦਾ ਹੈ, ਕਿਉਂਕਿ ਇਹ ਇੱਕ ਅਜਿਹਾ ਜੀਵ ਹੈ ਜੋ ਸੱਚ ਤੇ ਝੂਠ ਦੀ ਖੁਸ਼ਬੂ ਨੂੰ ਪਛਾਣ ਸਕਦਾ ਹੈ ਤੇ ਜਦੋਂ ਉਹ ਖੁਸ਼ਬੂ ਇਸ ਦੇ ਰਾਹੀਂ ਬਦਲ ਜਾਂਦੀ ਹੈ ਤੇ ਝੂਠ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਜੋ ਧਾਰਮਿਕ ਗ੍ਰੰਥਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਜੋ ਪੁਰਾਣਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਇਸ ਉਪਾਅ ਦੀ ਵਰਤੋਂ ਕਰਦੇ ਨੇ, ਕਿਉਂਕਿ ਜੇਕਰ ਇਸ ਉਪਾਅ ਦੀ ਵਰਤੋਂ ਕਰਨ ਤੋਂ ਪਹਿਲਾਂ ਤੁਹਾਡੇ ਮਨ ਵਿੱਚ ਕੋਈ ਸ਼ੱਕ ਹੈ ਤਾਂ ਤੁਹਾਨੂੰ ਉਹਨਾਂ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਇਹ ਉਪਾਅ ਸਿਰਫ ਪ੍ਰਭਾਵਸ਼ਾਲੀ ਹੋਵੇਗਾ ਜੇਕਰ ਤੁਸੀਂ ਇਸ ਉਪਾਅ ਨੂੰ ਸੱਚੇ ਦਿਲ, ਸੱਚੇ ਵਿਸ਼ਵਾਸ ਤੇ ਸ਼ਾਂਤੀ ਦੇ ਨਾਲ ਵਰਤਦੇ ਹੋ। ਇਹ ਉਪਾਅ ਇੱਕ ਆਦਮੀ ਦੀ ਗਰੀਬੀ, 7 ਪੀੜ੍ਹੀਆਂ ਦੀ ਗਰੀਬੀ ਤੇ 7 ਪੀੜ੍ਹੀਆਂ ਦੀਆਂ ਬਿਮਾਰੀਆਂ ਨੂੰ ਖਤਮ ਕਰ ਦੇਵੇਗਾ। ਇਹ ਸਿਰਫ ਮੌਜੂਦਾ ਵਿਅਕਤੀ ਤੱਕ ਸੀਮਿਤ ਨਹੀਂ, ਇਹ ਵੰਸ਼ ਦੀ ਯਾਦ ਤੱਕ ਫੈਲਦਾ ਹੈ, ਕਿਉਂਕਿ ਜੋ ਧਰਤੀ ਦੇ ਨਾਲ ਜੁੜਿਆ ਹੋਇਆ ਹੈ ਕੁੱਤਾ ਧਰਤੀ ਦਾ ਰਖਵਾਲਾ ਹੈ ਤੇ ਜਦੋਂ ਧਰਤੀ ਤੇ ਰਖਵਾਲਾ ਇਕੱਠੇ ਸਰਗਰਮ ਹੁੰਦੇ ਆ ਤਾਂ ਵੰਸ਼ ਦੀਆਂ ਜੜ੍ਹਾਂ ਮਜ਼ਬੂਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। 2026 ਹੋਰ ਵੀ ਪ੍ਰਭਾਵਸ਼ਾਲੀ ਹੋਣਗੇ, ਕਿਉਂਕਿ ਇਹ ਸਾਲ ਇਹ ਪ੍ਰਗਟ ਕਰੇਗਾ ਕਿ ਕੌਣ ਅੰਦਰੋਂ ਸੱਚਾ ਹੈ ਤੇ ਕੌਣ ਸਿਰਫ ਸਤੀ ਹੈ। ਇਹ ਸਾਲ ਬਹੁਤਿਆਂ ਨੂੰ ਤੋੜੇਗਾ, ਬਹੁਤਿਆਂ ਨੂੰ ਰਵਾਏਗਾ ਤੇ ਬਹੁਤਿਆਂ ਨੂੰ ਸ਼ੀਸ਼ਾ ਦਿਖਾਏਗਾ। ਪਰ ਜੋ ਵਿਅਕਤੀ ਇਸ ਛੋਟੇ ਜਿਹੇ ਕੰਮ ਨੂੰ ਚੁੱਪਚਾਪ ਕਰਦਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸ਼ੋਰ ਦੇ ਨਾਲ ਨਹੀਂ ਸਗੋਂ ਸ਼ਾਂਤੀ ਦੇ ਨਾਲ ਬਦਲਾਅ ਦੇਖੇਗਾ, ਕਿਉਂਕਿ ਇਹ ਉਪਾਅ ਖੁਦ ਸ਼ਾਂਤੀ ਦਾ ਪ੍ਰਤੀਕ ਹੈ। ਤੇ ਉਹਨਾਂ ਨੂੰ ਅਚਾਨਕ ਦੌਲਤ ਨਹੀਂ ਮਿਲੇਗੀ, ਸਗੋਂ ਉਹ ਦੌਲਤ ਮਿਲੇਗੀ ਜੋ ਦੌਲਤ ਮਿਲੇਗੀ, ਜੋ ਆਵੇਗੀ, ਦਿਖਾਈ ਦੇਵੇਗੀ। ਕਹਿਣ ਦਾ ਭਾਵ ਕਿ ਉਹ ਮਿਹਨਤ ਜੋ ਤੁਸੀਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਹੋ, ਤੁਹਾਡੇ ਹੱਥਾਂ ਵਿੱਚ ਪੈਸੇ ਦਾ ਇੱਕ ਘੜਾ ਵੀ ਨਹੀਂ ਹੈ, ਤੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ 2026 ਵਿੱਚ ਉਹ ਬਦਲਾਅ ਦੇਖੋਗੇ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਵੀ ਨਹੀਂ ਦੇਖੇ ਹੋਣਗੇ।